ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਮਰੀਕਾ ਦਾ ਡੋਨਲਡ ਟਰੰਪ ਪ੍ਰਸ਼ਾਸਨ H-1B visa ਜਾਰੀ ਕਰਨ ਦੀ ਪ੍ਰਕਿਰਿਆ ਵਿੱਚ ਮਹੱਤਵਪੂਰਨ ਬਦਲਾਅ ਕਰਨ ਜਾ ਰਿਹਾ ਹੈ। ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਨੇ ਇਸ ਵੀਜ਼ਾ ਨੂੰ ਜਾਰੀ ਕਰਨ ਦੇ ਲਈ ਇੱਕ ਭਾਰ ਵਾਲੀ ਚੋਣ ਪ੍ਰਕਿਰਿਆ ਦਾ ਪ੍ਰਸਤਾਵ ਰੱਖਿਆ ਹੈ। ਇਸ ਪ੍ਰਣਾਲੀ ਦੇ ਵਿੱਚ ਲੋਟਰੀ ਦੀ ਬਜਾਏ ਉਹਨਾਂ ਬਿਨੈਕਾਰਾਂ ਨੂੰ ਵੀਜ਼ਾ ਦੇਣ ਦੇ ਵਿੱਚ ਤਰਜੀਹ ਦਿੱਤੀ ਜਾਵੇਗੀ ਜਿਨ੍ਹਾਂ ਦੀ ਪ੍ਰੋਫਾਈਲ ਵਧੇਰੇ ਭਾਰ ਵਾਲੀ ਹੈ, ਯਾਨੀ ਕਿ ਜੋ ਵਧੇਰੇ ਹੁਨਰਮੰਦ ਨੇ। ਅਮਰੀਕੀ ਵੀਜ਼ਾ H-1B visa ਮੰਗਣ ਵਾਲਿਆਂ ਦੇ ਵਿੱਚ ਭਾਰਤੀਆਂ ਦੀ ਵੱਡੀ ਗਿਣਤੀ ਹੈ। ਅਜਿਹੀ ਸਥਿਤੀ ਦੇ ਵਿੱਚ ਇਹ ਫੈਸਲਾ ਸਿੱਧੇ ਤੌਰ ਤੇ ਭਾਰਤੀਆਂ ਨੂੰ ਹੁਣ ਪ੍ਰਭਾਵਿਤ ਕਰੇਗਾ। ਅਮਰੀਕਾ ਵਿੱਚ ਅਰਜ਼ੀਆਂ ਦੀ ਗਿਣਤੀ H-1B visa ਨਾਲੋਂ ਬਹੁਤ ਜ਼ਿਆਦਾ ਹੈ। ਲਾਟਰੀ ਪ੍ਰਣਾਲੀ ਕੰਮ ਕਰਦੀ ਹੈ ਕਿਉਂਕਿ ਅਰਜ਼ੀਆਂ ਦੀ ਗਿਣਤੀ ਉਪਲਬਧ ਥਾਵਾਂ ਤੋਂ ਵੱਧ ਹੈ। ਇਸ ਦੀ ਥਾਂ ਉੱਤੇ DHS ਨੇ ਹੁਣ ਇੱਕ ਨਵੀਂ ਭਾਰ ਵਾਲੀ ਚੋਣ ਪ੍ਰਕਿਰਿਆ ਦਾ ਪ੍ਰਸਤਾਵ ਰੱਖਿਆ। ਹਾਲਾਂਕਿ DHS ਨੇ ਹਜੇ ਇਸ ਬਾਰੇ ਜ਼ਿਆਦਾ ਵੇਰਵੇ ਨਹੀਂ ਦਿੱਤੇ ਹਨ, ਪਰ ਇਸ ਨੇ ਦੱਸਿਆ ਹੈ ਕਿ ਸਾਲਾਨਾ H-1B visa ਦੇ ਵਿੱਚੋਂ 20,000 ਵੀਜ਼ੇ ਮਾਸਟਰ ਡਿਗਰੀ ਧਾਰਕਾਂ ਦੇ ਲਈ ਰਾਖਵੇਂ ਹੋਣਗੇ ਤੇ US Citizenship and Immigration Services ਇਸ ਦੀ ਨਿਗਰਾਨੀ ਕਰਨਗੇ। ਹੁਣ ਤੱਕ ਅਮਰੀਕਾ ਦੇ ਵਿੱਚ H-1B visa ਬੇਤਰਤੀਬੀ ਲਾਟਰੀ ਰਾਹੀਂ ਅਲਾਟ ਕੀਤੇ ਜਾਂਦੇ ਨੇ। ਇਸ ਦੇ ਵਿੱਚ ਸਾਰੇ ਬਿਨੈਕਾਰਾਂ ਦੇ ਨਾਲ ਉਹਨਾਂ ਦੀ ਯੋਗਤਾ ਜਾਂ ਮਾਲਕ ਦੀ ਪਰਵਾਹ ਕੀਤੇ ਬਿਨਾਂ ਬਰਾਬਰ ਵਿਵਹਾਰ ਕੀਤਾ ਜਾਂਦਾ ਹੈ। ਟਰੰਪ ਪ੍ਰਸ਼ਾਸਨ ਇਸ ਨੂੰ ਬਦਲਣ ਦੀ ਤਿਆਰੀ ਕਰ ਰਿਹਾ ਹੈ ਤੇ ਨਵੀਂ ਪ੍ਰਣਾਲੀ ਵਿੱਚ ਸਾਰੇ ਬਿਨੈਕਾਰਾਂ ਦੇ ਨਾਲ ਬਰਾਬਰ ਵਿਵਹਾਰ ਕੀਤਾ ਜਾਵੇਗਾ ਤੇ ਲੋਟਰੀ ਕੱਢਣ ਦੀ ਬਜਾਏ ਉਹਨਾਂ ਦੀ ਡਿਗਰੀ ਅਤੇ ਤਜਰਬੇ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇਗਾ। ਦੱਸ ਦਈਏ, IFB ਦੇ ਅਧਿਐਨ ਦਾ ਅੰਦਾਜ਼ਾ ਹੈ ਕਿ ਜੇਕਰ ਅਰਜ਼ੀਆਂ ਦਾ ਮੁਲਾਂਕਣ ਤਨਖਾਹ ਅਤੇ ਸੀਨੀਅਰਤਾ ਦੇ ਆਧਾਰ ਤੇ ਕੀਤਾ ਜਾਵੇ ਤਾਂ H-1B programme ਦਾ ਆਰਥਿਕ ਮੁੱਲ 88% ਵੱਧ ਜਾਵੇਗਾ। ਇਕਨੋਮਿਕ ਇਨੋਵੇਸ਼ਨ ਗਰੁੱਪ ਦੇ ਖੋਜਕਰਤਾ ਕੋਨਰ ਓ ਬ੍ਰਾਇਨ ਦੇ ਅਨੁਸਾਰ USCIS ਨੇ H-1B lottery ਦੀ ਬਜਾਏ ਇੱਕ ਨਵਾਂ ਤਰੀਕਾ ਲਾਗੂ ਕਰਨ ਬਾਰੇ ਗੱਲ ਕੀਤੀ ਹੈ। USCIS ਨੂੰ ਮੁੱਲ ਤਨਖਾਹ ਦਰਜਾਬੰਦੀ ਉੱਤੇ ਕਾਇਮ ਰਹਿਣਾ ਚਾਹੀਦਾ ਹੈ ਤੇ ਇਹ ਨੌਜਵਾਨ ਕਰਮਚਾਰੀਆਂ ਨੂੰ ਉਤਸ਼ਾਹਿਤ ਕਰੇਗਾ। ਦੱਸ ਦਈਏ, ਓਬਰਾਇਨ ਨੇ ਅੱਗੇ ਕਿਹਾ ਕਿ H-1B ਉਹ ਮੁੱਖ ਤਰੀਕਾ ਹੈ ਜਿਸ ਰਾਹੀਂ ਅਮਰੀਕਾ ਉੱਚ ਹੁਨਰਮੰਦ ਪ੍ਰਵਾਸੀਆਂ ਨੂੰ ਆਕਰਸ਼ਿਤ ਕਰਦਾ ਹੈ। ਹਾਲਾਂਕਿ ਇਸ ਨੂੰ ਯੋਗ ਬਿਨੈਕਾਰਾਂ ਦੇ ਵਿੱਚ ਬੇਤਰਤੀਬੇ ਦੇ ਨਾਲ ਵੰਡਣਾ ਸਹੀ ਨਹੀਂ ਹੈ ਤੇ ਅਮਰੀਕਾ ਇਸ ਤੋਂ ਬਿਹਤਰ ਦਾ ਹੱਕਦਾਰ ਹੈ। ਅਜਿਹੀ ਸਥਿਤੀ ਵਿੱਚ ਇਹ ਬਦਲਾਅ ਹੋਣਾ ਚਾਹੀਦਾ ਹੈ। ਭਾਰਤੀ ਨਾਗਰਿਕਾਂ ਨੇ ਕਈ ਸਾਲਾਂ ਤੋਂ ਅਮਰੀਕੀ H-1B visa programme ਉੱਤੇ ਦਬਦਬਾ ਬਣਾਇਆ ਹੋਇਆ ਹੈ ਤੇ ਸਾਲ 2022 ਦੇ ਵਿੱਚ ਭਾਰਤੀਆਂ ਨੇ 3,20,000 ਪ੍ਰਮਾਣਿਤ ਵੀਜ਼ਿਆਂ ਵਿੱਚੋਂ 77% ਪ੍ਰਾਪਤ ਕੀਤੇ ਨੇ ਤੇ ਵਿੱਤੀ ਸਾਲ 2023 ਦੇ ਵਿੱਚ ਵੀ ਜਾਰੀ ਰਿਹਾ ਤੇ ਸਾਲ 2023 ਦੇ ਵਿੱਚ ਜਾਰੀ ਕੀਤੇ ਗਏ 3,86,000 ਵੀਜ਼ਿਆਂ ਦੇ ਵਿੱਚੋਂ 72.3% ਭਾਰਤੀਆਂ ਨੂੰ ਦਿੱਤੇ ਗਏ ਸੀ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।